ਹੈਂ, ਤੁਸੀਂ ਜਿੱਥੇ ਜਾਂਦੇ ਹੋ ਮੁਲਾਜ਼ਮਾਂ ਦੇ ਦੁਆਲੇ ਹੋ ਜਾਂਦੇ ਹੋ।
ਕਿਉਂ ਹਾਂਜੀ?
ਸ਼੍ਰੀ ਮਾਨ ਜੀ, ਸ਼੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ।
ਸਰ, ਚੌਂਕ 'ਚ ਜਾਮ ਲੱਗਿਆ, ਮੁਲਾਜ਼ਮ ਅੰਦਰ ਠੇਕੇ ਦੇ ਅੰਦਰ ਜਾ ਕੇ ਬੈਠੇ ਹੋਏ ਆ, ਤੁਹਾਡੇ ਇਹਦੇ ਬਾਰੇ ਕੀ ਕਹਿਣਾ ਜੀ?
ਕਿੱਥੇ ਜਾਮ ਲੱਗਾ?
ਹੁਣ ਜਾਮ ਲੱਗਿਆ ਜੀ, ਹੁਣ ਉੱਠ ਕੇ ਦੇਖ ਕੇ ਬਾਹਰ ਆਏ। ਸਰ, ਜਾਮ ਲੱਗਿਆ ਸੀ, ਵੀਡੀਓ ਸਾਡੇ ਕੋਲੇ ਆ ਸਰ।
ਹਰ ਵਾਰ ਕਦੇ ਉੱਥੇ ਵੀ ਗਏ ਜਾਂ ਇੱਥੇ ਵੀ ਆਏ ਹੋ?
ਨਹੀਂ।
ਕਦੇ ਉੱਥੇ ਵੀ ਗਏ ਜਾਂ ਇੱਥੇ ਵੀ ਆਏ ਹੋ?
ਨਹੀਂ।
ਕਦੇ ਉੱਥੇ ਵੀ ਗਏ ਜਾਂ ਇੱਥੇ ਵੀ ਆਏ ਹੋ?
ਨਹੀਂ, ਜਾਮ ਲੱਗਿਆ, ਵੀਡੀਓ ਸਾਡੇ ਕੋਲ।
ਕਿਹੜਾ ਜਾਮ ਲੱਗਿਆ?
ਵੀਡੀਓ ਸਾਡੇ ਕੋਲ ਮੌਕੇ ਤੇ ਆ। ਤੁਸੀਂ ਇੱਧਰ ਹੋ, ਮੁਲਾਜ਼ਮ ਹੱਥ ਹੱਥ 'ਚ ਹੈਂ?
ਆਹੋ, ਤੇ ਮੈਂ ਇਧਰੋਂ ਖਿਲਾ ਰਿਹਾ ਜਾਮ, ਮੈਂ ਇਧਰੋਂ ਖਿਲਾ ਰਿਹਾ।
ਖਿਲਾ ਰਹੇ ਹੋ ਨਾ ਤੁਸੀਂ ਜਾਮ, ਫਿਰ ਤੁਸੀਂ ਕਿੱਦਾਂ ਕਰਦੇ ਜਾਮ ਕਿੱਥੇ ਲੱਗਿਆ?
ਕਿੱਥੇ ਲੱਗਾ ਦੱਸੋ ਫਿਰ।
ਤੁਸੀਂ ਕਹਿੰਦੇ ਮੈਂ ਜਾਮ ਖਿਲਾ ਰਿਹਾ ਇੱਥੇ ਮੌਕੇ ਤੇ।
ਦੱਸੋ ਕਿੱਥੇ ਲੱਗਾ?
ਤਾਂ ਹੀ ਤੁਸੀਂ ਖਿਲਾ ਰਹੇ ਹੋ ਜਾਮ ਜੇ ਲੱਗਿਆ ਤੇ।
ਤੇ ਕੱਲ ਕਿੱਥੇ ਤੁਸੀਂ? ਕੱਲ ਕਿਉਂ ਨਹੀਂ?
ਕੱਲ ਵੀ ਇੱਥੇ ਸੀਗੇ।
ਕੱਲ ਕਿੱਥੇ ਗਏ ਸੀ?
ਕੱਲ ਵੀ ਇੱਥੇ ਸੀਗੇ।
ਕੱਲ ਕਿਉਂ ਨਹੀਂ ਆਏ ਫਿਰ?
ਰੋਜ਼ ਇੱਥੇ ਹੁੰਦੇ ਆ।
ਕੱਲ ਕਿਉਂ ਨਹੀਂ ਆਏ?
ਰੋਜ਼ ਇੱਥੇ ਹੁੰਦੇ ਆ ਅਸੀਂ, ਰੋਜ਼।
ਕੱਲ ਕਿਉਂ ਨਹੀਂ ਆਏ ਤੁਸੀਂ?
ਕੱਲ ਦੀ ਕੀ
ਕੱਲ ਕਿਉਂ ਨਹੀਂ ਆਏ ਤੁਸੀਂ?
ਕੱਲ ਦੀ ਕੀ
ਕੱਲ ਕਿਉਂ ਨਹੀਂ ਆਏ ਤੁਸੀਂ?
ਕੱਲ ਦੀ ਕੀ ਗੱਲ ਗੱਲ ਹੁੰਦੀ ਆ ਸ਼੍ਰੀਮਾਨ ਜੀ।
ਹੈਂ? ਸ਼੍ਰੀ ਮਾਨ ਜੀ, ਸ਼੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ।
ਸ਼੍ਰੀਮਾਨ ਜੀ।
ਸ਼੍ਰੀ ਮਾਨ ਜੀ, ਸ਼੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ।
ਸ਼੍ਰੀਮਾਨ ਜੀ।
ਸ਼੍ਰੀ ਮਾਨ ਜੀ, ਸ਼੍ਰੀ ਮਾਨ ਜੀ ਦਾ ਲੱਗਦਾ ਨਾ ਹੋਵੇ ਤੇ। ਹੈਂ, ਤੁਸੀਂ ਜਿੱਥੇ ਜਾਂਦੇ ਹੋ ਮੁਲਾਜ਼ਮਾਂ ਦੇ ਦੁਆਲੇ ਹੋ ਜਾਂਦੇ ਹੋ।
ਕਿਉਂ?
ਹੈਂ, ਤੁਸੀਂ ਜਿੱਥੇ ਜਾਂਦੇ ਹੋ ਮੁਲਾਜ਼ਮਾਂ ਦੇ ਦੁਆਲੇ ਹੋ ਜਾਂਦੇ ਹੋ।
ਕਿਉਂ ਸਰ, ਤੁਸੀਂ ਜਾਮ ਲੱਗਿਆ ਮੁਲਾਜ਼ਮ
ਹੈਂ? ਕੀ ਕਿ- ਕਿਹੜਾ ਮੁਲਾਜ਼ਮ ਜਾਮ ਲੱਗਾ?
ਹੁਣ ਖੋਲਿਆ।
ਬਸ ਕਿਹੜਾ ਲੱਗਾ ਜਾਮ?
ਵੀਡੀਓ ਸਾਡੇ ਕੋਲੇ।
ਕਿਹੜਾ ਲੱਗਾ? ਕਿਹੜੇ ਵੀਡੀਓ ਦਿਖਾ ਵੀਡੀਓ।
ਵੀਡੀਓ ਦਿਖਾਓ।
ਆ ਵੀਡੀਓ।
ਮੌਕੇ ਤੇ ਵੀਡੀਓ ਦਿਖਾਓ। ਸੋ ਤੁਹਾਨੂੰ ਤਸਵੀਰਾਂ ਇਹ ਦਿਖਾ ਰਹੇ ਹਾਂ ਜੋ ਔਨ ਡਿਊਟੀ ਮੁਲਾਜ਼ਮ ਨੇ ਇਸ ਵਕਤ ਠੇਕੇ ਦੇ ਅੰਦਰ ਜਾ ਕੇ ਬੈਠੇ ਹੋਏ ਆ। ਬਾਹਰ ਬਾਰਿਸ਼ ਕਾਰਨ ਜੋ ਜਾਮ ਵੀ ਲੱਗਿਆ ਹੋਇਆ ਹੈ। ਤਾਂ ਤਸਵੀਰਾਂ ਇਹ ਦਿਖਾ ਰਹੇ ਹਾਂ, ਈਸ਼ਰ ਨਗਰ ਪੁਲਿਸ ਤਸਵੀਰਾਂ ਨੇ, ਜੋ ਡਿਊਟੀ ਮੁਲਾਜ਼ਮ ਨੇ ਇਸ ਵਕਤ ਅੰਦਰ ਬੈਠੇ ਹੋਏ ਟਰੈਕ ਮੁਲਾਜ਼ਮ ਆ। ਉਹਨਾਂ ਨਾਲ ਗੱਲ ਵੀ ਕਰਦੇ, ਉਹਨਾਂ ਨੇ ਇਸ ਵਕਤ ਕੀ ਕਹਿਣਾ ਹੈ। ਲਿਓ। ਹਾਂਜੀ ਸਰ, ਆਪਣੀ ਡਿਊਟੀ ਕਿੱਥੇ ਹੈ? ਫਿਰ ਤੁਸੀਂ ਆਪਾਂ ਤੇ ਅੰਦਰ ਬੈਠੇ ਹੋਏ ਆ ਕੇ ਬਾਹਰ ਦੇਖੋ, ਟ੍ਰੈਫਿਕ ਦੀ ਸਮੱਸਿਆ ਨੂੰ ਆ ਰਹੀ ਹੈ ਕਿੰਨੀ।
ਕਿੱਥੇ ਕਿੱਥੇ ਲੱਗੀ?
ਸਰ, ਦੇਖੋ ਤੁਸੀਂ ਹੁਣ ਜਾਮ ਲੱਗਿਆ, ਤੁਸੀਂ ਉੱਠ- ਤੁਸੀਂ ਮੈਂ ਕੈਮਰਾ ਦੇਖ ਕੇ ਸਰ ਉੱਠ ਕੇ ਆਏ ਹੋ।
ਇੰਚਾਰਜ ਆ ਗਿਆ, ਗੱਲ ਕਰੋ।
ਇੰਚਾਰਜ ਖੜੇ।
ਪਾਣੀ ਪੀਣਾ।
ਪਾਣੀ ਪੀਣ ਸਰ, ਤੁਹਾਨੂੰ ਪੰਦਰਾਂ ਮਿੰਟ ਹੋ ਗਏ ਬੈਠਿਆਂ ਨੂੰ ਜੀ ਕੁਰਸੀ ਤੇ।
ਰਹਿਣਾ ਇੱਥੇ ਰਹਿਣਾ ਬਹਿਣਾ ਹੀ।
ਹਾਂਜੀ।
ਰਹਿਣਾ ਜੇ ਜਾਮ ਲੱਗੂ ਬੋਲਾਂਗੇ।
ਨਹੀਂ, ਜਾਮ ਲੱਗੂਗਾ ਕੀ ਮਤਲਬ ਸਰ?
ਕਿੱਥੇ ਜਾਮ ਲੱਗਾ?
ਜਾਮ ਲੱਗਿਆ ਸੀ ਤਾਂ ਹੀ ਤਾਂ ਤੁਹਾਡੇ ਕੋਲੇ ਆਏ ਹਾਂ ਅਸੀਂ।
ਜਾਮ ਲੱਗਿਆ ਨਹੀਂ ਹੈ।
ਹੁਣ ਤੁਸੀਂ
ਬਾਕੀ ਉਹ ਇੰਚਾਰਜ ਦਾ ਗੱਲ ਕਰੋ।
ਚਲੋ ਇੰਚਾਰਜ ਇਹ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਜਾਮ ਲੱਗਿਆ ਦੇ ਵਿੱਚ। ਹੁਣ ਇੰਚਾਰਜ ਸਾਹਿਬ ਨਾਲ ਗੱਲ ਕਰਦੇ, ਉਹਨਾਂ ਦੇ ਬਾਰੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਸਰ।